ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਨੂੰ ਦੱਸਾਂਗੇ ਇੱਕ ਮੂਲੀ ਦੀ ਹਾਈਬ੍ਰਿਡ ਕਿਸਮ ਹੈ ਵੈਸੇ ਵੀ ਗਰਮੀਆਂ ਵਿੱਚ ਜਿਹੜੀ ਮੂਲੀ ਦੀ ਕਾਮਯਾਬ ਕਿਸਮ ਕਿਹੜੀ ਆ, ਕਿ ਵਧੀਆ ਉਹਦੀ ਕੀ ਵਧੀਆ ਕੁਆਲਿਟੀ ਦੀ ਮੂਲੀ ਕਿਸ ਹਿਸਾਬ ਨਾਲ ਤਿਆਰ ਕਰ ਸਕਦੇ ਆਪਾਂ ਗਰਮੀ ਵਿੱਚ ਘਰ ਦੇ ਖਾਣ ਵਾਸਤੇ ਵੀ, ਤਾਂ ਆਪਾਂ ਕਿਸੇ ਵੀ ਪੱਧਰ 'ਤੇ ਕਰ ਸਕਦੇ ਹਾਂ ਇਸ ਨੂੰ। ਖਾਸ ਕਰਕੇ ਗਰਮੀਆਂ ਵਿੱਚ ਪੈਦਾ ਕਰਨ ਵਾਲੀ ਵੈਰਾਈਟੀ ਆ ਅਤੇ ਸਿਆਲਾਂ ਨੂੰ ਚਲੋ ਆਪਾਂ ਦੂਜੀ ਦੇਸੀ ਬੀਜ ਸਕਦੇ ਹਾਂ। ਅਤੇ ਆਹ ਤੁਸੀਂ ਦੇਖ ਸਕਦੇ ਭਿੰਡੀਆਂ ਲੱਗੀਆਂ, ਸ਼ਿਮਲਾ ਮਿਰਚਾਂ ਲੱਗੀਆਂ ਹੋਈਆਂ ਲਾਗੇ। ਪੂਰਾ ਗਰਮੀਆਂ ਦਾ ਟਾਈਮ ਆ, ਮਈ ਮਹੀਨਾ ਚੱਲ ਰਿਹਾ ਅਤੇ ਅੱਜ ਨੌ ਮਈ ਹੋ ਗਈ ਆ ਜਿਸ ਦਿਨ ਆਪਾਂ ਵੀਡੀਓ ਦੀ ਰਿਕਾਰਡ ਕਰ ਰਹੇ ਹਾਂ। ਅਤੇ ਤੁਸੀਂ ਮੂਲੀਆਂ ਦਾ ਰੰਗ ਰੂਪ ਦੇਖ ਸਕਦੇ, ਗਰਮੀ ਨਾਲ ਥੋੜ੍ਹਾ ਮੁਰਝਾਈਆਂ ਆ ਅਤੇ ਬਹੁਤ ਹੀ ਜ਼ਿਆਦਾ ਵਧੀਆ ਕਾਮਯਾਬ ਵੈਰਾਈਟੀ ਇਹੋ ਸਿੰਜੈਂਟਾ ਕੰਪਨੀ ਦੀ ਆਉਂਦੀ ਆ ਆਈਵੇਰੀ ਨਾਂ 'ਤੇ। ਅਤੇ ਆਪਾਂ ਨੂੰ ਤਕਰੀਬਨ ਤਿੰਨ ਤਿੰਨ ਤੋਂ ਤਿੰਨ ਸਾਲ ਤੋਂ ਉੱਪਰ ਹੋ ਗਿਆ ਆਪਾਂ ਨੂੰ ਇਹਨਾਂ ਨੂੰ ਬੀਜਦਿਆਂ ਨੂੰ ਇਸ ਵੈਰਾਈਟੀ ਨੂੰ। ਇਸ ਮੂਲੀ ਦਾ ਸਾਈਜ਼ ਬਹੁਤ ਵਧੀਆ ਹੁੰਦਾ ਅਤੇ ਬਿਮਾਰੀ ਘੱਟ ਆਉਂਦੀ ਇਸ ਨੂੰ। ਅਤੇ ਸਾਈਜ਼ ਤੁਸੀਂ ਦੇਖ ਸਕਦੇ ਆ ਅਤੇ ਇਸ ਵਿੱਚ ਦਾਗ ਵੀ ਬਹੁਤ ਘੱਟ ਪੈਂਦੇ ਆ। ਅਤੇ ਆਪਣੇ ਤਕਰੀਬਨ ਤਕਰੀਬਨ ਪੈਸਟੀਸਾਈਡ ਫਰੀ ਆ ਆਪਣੀ ਉਹ ਮੂਲੀ। ਇਹਨੂੰ ਆਪਾਂ ਕੋਈ ਸੁੰਡੀ ਵਾਲਾ ਸਪਰੇਅ ਨਹੀਂ ਕੀਤੀ। ਪੱਤਿਆਂ ਦੀ ਹਾਲਾਂਕਿ ਸੁੰਡੀ ਪਈ ਵੀ ਸੀਗੀ ਅਤੇ ਆਪਾਂ ਸਪਰੇਅ ਨਹੀਂ ਕੀਤੀ ਅਤੇ ਸਿਰਫ ਫਰਟੀਲਾਈਜ਼ਰ ਹੀ ਦਿੱਤਾ ਹੋਇਆ ਅਤੇ ਬਹੁਤ ਵਧੀਆ ਕਾਮਯਾਬ ਹੋ ਜਾਂਦੀ ਹੈ। ਇਹ ਵੀਡੀਓ ਉਹਨਾਂ ਵਾਸਤੇ ਜਿਹੜੇ ਕਿ ਆਪਾਂ ਗਰਮੀਆਂ ਦੇ ਵਿੱਚ ਮੂਲੀ ਖਾਣਾ ਪਸੰਦ ਕਰਦੇ ਆ ਅਤੇ ਇਹਦੇ ਖਾਸ ਕਰਕੇ ਇਸ ਮੂਲੀ ਦੇ ਪਰੌਂਠੇ ਬਹੁਤ ਵਧੀਆ ਬਣਦੇ ਆ। ਆਮ ਕਿ ਜਿਹੜੀ ਸਿਆਲਾਂ ਵਾਲੀ ਮੂਲੀ ਹੁੰਦੀ ਆ, ਉਹ ਅੱਜ ਕੱਲ੍ਹ ਆ ਕੇ ਕਦੀ ਵੀ ਕਾਮਯਾਬ ਨਹੀਂ ਹੋਊਗੀ। ਜਦੋਂ ਆਪਾਂ ਬੀਜਾਂਗੇ ਨਾਲ ਹੀ ਉਸ ਨੂੰ ਗੰਦਲ ਫੁੱਟ ਆਉਂਦੀ ਹੈ ਅਤੇ ਇਸ ਵੈਰਾਈਟੀ ਨੂੰ ਗੰਦਲ ਨਹੀਂ ਛੇਤੀ ਕਿਤੇ ਫੁੱਟਦੀ। ਅਤੇ ਤਕਰੀਬਨ ਆਪਾਂ ਵੀਹ ਪੱਚੀ ਦਿਨ ਹੋ ਗਏ ਆਪਾਂ ਨੂੰ ਇਸ ਨੂੰ ਪਟਾਈ ਕਰਦਿਆਂ ਨੂੰ। ਥੋੜ੍ਹੀ ਜਿਹੀ ਬਹੁਤੀਆਂ ਪੱਟੀ ਜਾਈਦੀਆਂ ਵਿੱਚ ਉਹਦੀ, ਛੇਤੀ ਕਿਤੇ ਪੱਕਦੀ ਨਹੀਂ ਵੈਰਾਈਟੀ। ਅਤੇ ਪੈਂਤੀ ਤੋਂ ਚਾਲੀ ਦਿਨ ਦੇ ਵਿੱਚ ਮੂਲੀ ਪੱਟਣ ਯੋਗ ਤਿਆਰ ਹੋ ਜਾਂਦੀ ਆ ਵਿੱਚੋਂ। ਅਤੇ ਆਪਾਂ ਇਸ ਨੂੰ ਲਾ ਲਓ ਪੈਂਤੀ ਦਿਨ ਤੋਂ ਲਾ ਕੇ ਸੱਠ ਦਿਨ ਤੱਕ, ਪੈਂਹਠ ਦਿਨ ਤੱਕ ਵੀ ਆਪਾਂ ਇਸ ਨੂੰ ਪੱਟ ਸਕਦੇ ਹਾਂ। ਕੋਈ ਇੰਨੀ ਛੇਤੀ ਮੂਲੀ ਖਰਾਬ ਨਹੀਂ ਹੁੰਦੀ। ਬਹੁਤ ਹੀ ਜ਼ਿਆਦਾ ਵਧੀਆ ਵੈਰਾਈਟੀ ਹੈ ਗਰਮੀਆਂ ਵਾਸਤੇ। ਅਤੇ ਆਪਾਂ ਆਏ ਸਾਲ ਹੀ ਹੁਣ ਲਾਈ ਦੀ ਆ, ਤੀ ਚੌਥਾ ਸੀਜ਼ਨ ਹੋ ਗਿਆ ਐਤਕੀਂ ਅਤੇ ਤਿੰਨ ਸਾਲ ਤੋਂ ਪੂਰੇ ਹੋ ਗਏ, ਐਤਕੀਂ ਚੌਥੀ ਵਾਰੀ ਬੀਜੀ ਆ ਅਤੇ ਕੁਆਲਿਟੀ ਬਹੁਤ ਟੋਪ ਦੀ ਆਉਂਦੀ ਇਸਦੀ। ਅਤੇ ਆਹ ਤੁਸੀਂ ਦੇਖ ਸਕਦੇ ਆ ਧੋ ਕੇ ਇੱਦਾਂ ਦੀ ਕੁਆਲਿਟੀ ਆਉਂਦੀ ਹੈ ਇਸਦੀ ਗਰਮੀਆਂ ਵਿੱਚ। ਹਾਲਾਂਕਿ ਗਰਮੀਆਂ ਵਿੱਚ ਕੋਈ ਵੀ ਮੇਰੀ ਨਿਗਾਹ 'ਚ ਹੋਰ ਵੈਰਾਈਟੀ ਹੈ ਇਸ ਟਾਈਮ ਹੈ ਨਹੀਂ ਗੀ, ਆਪਾਂ ਲਾ ਕੇ ਵੀ ਨਹੀਂ ਦੇਖੀ, ਹੋਰ ਵੀ ਹੋ ਸਕਦੀ ਕੋਈ ਨਾ ਕੋਈ ਵੈਰਾਈਟੀਆਂ, ਅਤੇ ਪਰ ਇਹ ਵੈਰਾਈਟੀ ਆਪਾਂ ਨੂੰ ਬਹੁਤ ਜ਼ਿਆਦਾ ਵਧੀਆ ਲੱਗੀ। ਇਸ ਮੂਲੀ ਦਾ ਕਲਰ ਬਹੁਤ ਵਧੀਆ ਬਣਦਾ। ਅਤੇ ਇਹ ਜਾਣਕਾਰੀ ਸੀ ਆਪਣੇ ਗਰਮੀਆਂ ਵਿੱਚ ਮੂਲੀ ਪੈਦਾ ਕਰਨ ਵਾਸਤੇ ਜੀ। ਬਾਕੀ ਇਸ ਹਿਸਾਬ ਨਾਲ ਬੀਜ ਕੇ ਖਾ ਸਕਦੇ ਹਾਂ ਆਪਾਂ। ਅਤੇ ਓਕੇ, ਧੰਨਵਾਦ ਜੀ ਸਾਰਿਆਂ ਦਾ ਜੀ।